ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਚੱਲ ਰਹੇ ਆਪਰੇਸ਼ਨ ਸ਼ੀਲਡ ਤਹਿਤ ਹਾਜੀਪੁਰ ਦੇ ਪਿੰਡ ਬੁੱਢਾਵਾੜ ਵਿਖੇ ਪੰਜਾਬ ਹਿਮਾਚਲ ਦੀ ਸਰਹੱਦ ਤੇ ਐਸਐਚਓ ਹਰਪ੍ਰੇਮ ਸਿੰਘ ਸਮੇਤ police ਟੀਮ ਨੇ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ। ਇਸ ਮੌਕੇ ਤੇ ਉਹਨਾਂ ਨੇ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਤੇ ਵਾਰਨਿੰਗ ਦਿੱਤੀ। ਉਹਨਾਂ ਕਿਹਾ ਕਿ ਜੇਕਰ ਕਿਸੇ ਨੇ ਵੀ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰੇ ਜਾਂ ਫਿਰ ਹੁੱਲੜਬਾਜ਼ੀ ਕੀਤੀ ਜਾਂ ਨਸ਼ਾ ਵੇਚਦਾ ਫੜਿਆ ਗਿਆ ਤਾਂ ਬਖਸ਼ਿਆ ਨਹੀਂ ਜਾਵੇਗਾ। police ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਨਸ਼ਾ ਵਿਰੁੱਧ ਲੜਾਈ ਵਿੱਚ ਸਹਿਯੋਗ ਦੇਣ। ਜੇਕਰ ਕਿਸੇ ਵੀ ਨਾਜਾਇਜ਼ ਗਤੀਵਿਧੀ ਬਾਰੇ ਜਾਣਕਾਰੀ ਹੋਵੇ ਤਾਂ ਤੁਰੰਤ ਨਜ਼ਦੀਕੀ police ਥਾਣੇ ਜਾਂ ਹੈਲਪਲਾਈਨ ਤੇ ਸੰਪਰਕ ਕਰਨ। PUBLIC SPOT NEWS ਦੇ ਨਾਲ ਹਾਜੀਪੁਰ ਤੋਂ ਨਰਿੰਦਰ ਪਾਂਡੂ ਦੀ ਰਿਪੋਰਟ।
ਮਾਨਯੋਗ ਐਸਐਸਪੀ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, ਸਾਡੇ ਮਾਨਯੋਗ ਐਸਪੀ ਸਾਹਿਬ ਤੇ ਸਾਡੇ ਡੀਐਸਪੀ ਕੁਲਵਿੰਦਰ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਆਪਰੇਸ਼ਨ ਸੀਲ ਤਹਿਤ ਅਸੀਂ ਇੱਥੇ ਬੁੱਢਾਵਾੜਾ ਪਿੰਡ ਵਿਖੇ, ਜਿਹੜਾ ਸਾਡੇ ਇਹ ਹਿਮਾਚਲ ਦੇ ਨਾਲ ਬਾਰਡਰ ਲੱਗਦਾ ਹੈਗਾ, ਇੰਟਰਸਟੇਟ ਨਾਕੇ ਦੇ ਸਪੈਸ਼ਲ nakabandi ਕੀਤੀ ਹੈਗੀ ਹੈ। ਇਸ ਸਪੈਸ਼ਲ nakabandi ਦੌਰਾਨ ਅਸੀਂ ਜਿਹੜੇ ਸਾਡੇ ਸਪੈਸ਼ਲ ਕੋਈ ਸਸਪੈਕਟਡ ਵਹੀਕਲ ਨੇ ਜਾਂ ਕੋਈ ਸਸਪੈਕਟਡ ਗੱਡੀਆਂ ਹੈਗੀਆਂ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਜੋ ਕਿ ਬਾਹਰੋਂ ਜਾਂ ਦੂਸਰੇ ਸਟੇਟ ਦੇ ਵਿੱਚੋਂ ਕੋਈ ਉੱਥੇ ਕੋਈ ਗਲਤ ਸਮਗਲਿੰਗ ਵਗੈਰਾ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਕੋਈ ਗਲਤ ਤਰੀਕੇ ਨਾਲ ਕੋਈ ਐਕਟੀਵਿਟੀ ਨਾ ਕਰ ਪਾਏ। ਉਸੇ ਤਹਿਤ ਜਿਹੜੇ ਅੱਜ ਅਸੀਂ ਨਾ- ਨਾਕਾ ਲਾਇਆ ਹੋਇਆ ਹੈ। ਇਸ ਨਾਕੇ ਤਹਿਤ ਅਸੀਂ ਅ, ਜਿਹੜੇ ਹੁੱਲੜਬਾਜ਼ ਹੈਗੇ ਨੇ, ਜਿਹੜੇ ਜਿਨ੍ਹਾਂ ਕੋਲੇ ਟੂ ਵੀਲਰ ਨੇ, ਜਿਨ੍ਹਾਂ ਨੰਬਰ ਪਲੇਟ ਨਹੀਂ ਹੈਗੀਆਂ ਐਗਜ਼ੈਕਟ, ਜਾਂ ਕੋਈ ਥ- ਆਪਣੇ ਟ੍ਰਿਪਲ ਰਾਈਡਿੰਗ ਵਾਲੇ ਨੇ, ਕਿਸੇ ਕੋਲੇ ਪ੍ਰੋਪਰ ਕਿਸੇ ਵੱਡੇ ਸਾਇਲੈਂਸਰ ਵਗੈਰਾ ਲੱਗੇ ਹੋਏ ਨੇ ਬਾਈਕ ਵਗੈਰਾ ਤੇ, ਉਹਨਾਂ ਦੇ ਸਾਰਿਆਂ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਆ ਤੇ ਉਹਦੇ ਰਿਗਾਰਡਿੰਗ ਅਸੀਂ ਚਲਾਨ ਵੀ ਇਸ਼ੂ ਕਰ ਰਹੇ ਹੈਗੇ ਆ। ਇਹ ਸਾਡਾ ਜਿਹੜਾ ਅੱਜ ਦਾ ਜਿਹੜਾ ਅ, ਨਾਕਾ ਹੈਗਾ ਆਪਰੇਸ਼ਨ ਸੀਲ ਤਹਿਤ, ਇਹਦਾ ਜਿਹੜਾ ਮਕਸਦ ਹੈਗਾ ਜਿਹੜੇ ਸ਼ਰਾਰਤੀ, ਜਿਹੜੇ ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਨੱਥ ਪਾਉਣੀ ਹੈਗੀ ਹੈ ਤੇ ਆਮ ਜਿਹੜੀ ਹੈਗੀ ਹੈ ਪਬਲਿਕ, ਉਹਨਾਂ ਦੇ ਲਈ ਜਿਹੜਾ ਹੈਗਾ ਕਿ ਸ਼ਾਂਤੀ ਆਪਣੇ ਏਰੀਆ 'ਚ ਬਣੀ ਰਹੇ, ਉਹ ਤਹਿਤ ਅੱਜ ਇਹ nakabandi ਕੀਤੀ ਹੈ।